amritpal singh ਨੂੰ ਲੈ ਕੇ punjab police ਦਾ ਹਾਈ ਕੋਰਟ ਦੇ ਵਿੱਚ ਵੱਡਾ ਦਾਅਵਾ। ਅੰਮ੍ਰਿਤਪਾਲ ਤੇ ਸਾਥੀਆਂ ਤੋਂ CM ਮਾਨ ਦੀ ਜਾਨ ਨੂੰ ਖਤਰਾ, ਬੇਅੰਤ ਸਿੰਘ ਵਰਗਾ ਹਾਲ ਕਰਨ ਦੀ ਦਿੱਤੀ ਧਮਕੀ। ਕੇਜਰੀਵਾਲ ਨੇ ਜਨਤਾ ਦੀ ਅਦਾਲਤ ਦੇ ਵਿੱਚ ਬੀਜੇਪੀ ਤੇ ਸਾਧਿਆ ਨਿਸ਼ਾਨਾ, ਕਿਹਾ ਬੀਜੇਪੀ ਨੇ ਸਾਨੂੰ ਬਦਨਾਮ ਕਰਨ ਦੇ ਲਈ ਰਚੀ ਸਾਜ਼ਿਸ਼, ਹੁਣ ਜਨਤਾ ਦੀ ਅਦਾਲਤ ਕਰੇਗੀ ਮੇਰਾ ਫੈਸਲਾ। ਰਾਹੁਲ ਗਾਂਧੀ ਤੇ ਭੜਕੇ ਉਪ ਰਾਸ਼ਟਰਪਤੀ ਜਗਦੀਪ ਧਨਖੜ, ਬੋਲੇ ਕਿਉਂ ਹੋ ਰਿਹਾ ਹੈ ਦੇਸ਼ ਵਿਰੋਧੀ ਟੂਰਿਜ਼ਮ, ਵਿਦੇਸ਼ ਦੇ ਵਿੱਚ ਕਿਸੇ ਨੂੰ ਵੀ ਦੇਸ਼ ਦੀ ਬੁਰਾਈ ਕਰਨ ਦਾ ਅਧਿਕਾਰ ਨਹੀਂ। ਅਮਰੀਕਾ ਦੇ ਵਿੱਚ ਅੱਜ ਪੀਐਮ ਮੋਦੀ ਦਾ ਮੈਗਾ ਇਵੈਂਟ, ਨਿਊਯਾਰਕ ਦੇ ਵਿੱਚ ਲੌਂਗ ਆਈਲੈਂਡ ਦੇ ਵਿੱਚ ਭਾਰਤੀਆਂ ਨੂੰ ਕਰਨਗੇ ਸੰਬੋਧਨ, ਕਰੀਬ 14,000 ਲੋਕਾਂ ਦੇ ਸ਼ਾਮਲ ਹੋਣ ਦੀ ਉਮੀਦ। ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਹੈਰੀਟੇਜ ਸਟਰੀਟ ਤੇ ਸ਼ਖਸ ਨੇ ਕੀਤੀ ਖੁਦਕੁਸ਼ੀ, ਬਾਹਰ ਖੜੇ ਸੁਰੱਖਿਆ ਗਾਰਡ ਦੀ ਗਨ ਖੋਹ ਕੇ ਖੁਦ ਨੂੰ ਮਾਰੀ ਗੋਲੀ, ਕਾਰਨਾਂ ਬਾਰੇ ਨਹੀਂ ਹੋਇਆ ਖੁਲਾਸਾ। ਚੰਡੀਗੜ੍ਹ ਦੇ ਮੌਲੀ ਜਾਗਰਾਂ ਦੇ ਵਿੱਚ ਨੌਜਵਾਨ ਦੀ ਬੇਰਹਿਮੀ ਦੇ ਨਾਲ ਕੁੱਟਮਾਰ, ਕੁਝ ਨੌਜਵਾਨਾਂ ਨੇ ਸ਼ਰੇਆਮ ਨਗਨ ਕਰਕੇ ਕੁੱਟਿਆ, ਸਿਰ ਤੇ ਤੇਜ਼ਧਾਰ ਹਥਿਆਰ ਦੇ ਨਾਲ ਵੀ ਕੀਤਾ ਹਮਲਾ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੋਂ। punjab police ਦਾ ਅੰਮ੍ਰਿਤਪਾਲ ਨੂੰ ਲੈ ਕੇ ਵੱਡਾ ਦਾਅਵਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਪੁਲਿਸ ਨੇ ਦੱਸ ਦਈਏ ਕਿ ਅੰਮ੍ਰਿਤਪਾਲ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਔਰ ਹਾਈ ਕੋਰਟ ਦੇ ਵਿੱਚ ਇਹ ਜਵਾਬ ਦਿੱਤਾ ਕਿ ਅੰਮ੍ਰਿਤਪਾਲ ਦੇ ਸਾਥੀ ਸੀਐਮ ਮਾਨ ਦੀ ਜਾਨ ਦੇ ਲਈ ਖਤਰਾ ਨੇ। ਅੰਮ੍ਰਿਤਪਾਲ ਅਤੇ ਉਸਦੇ ਸਾਥੀ ਸੀਐਮ ਮਾਨ ਦੀ ਜਾਨ ਲਈ ਖਤਰਾ ਨੇ, ਇਸ ਲਈ ਅੰਮ੍ਰਿਤਪਾਲ ਤੇ ਦੂਜੀ ਵਾਰ ਐਨਐਸਏ ਲਗਾਈ ਗਈ ਹੈ। ਅਜਨਾਲਾ ਪੁਲਿਸ ਥਾਣੇ ਦੀ ਬਾਹਰ ਵੀਡੀਓ ਜਿਹੜੀ ਹੈ ਦੱਸਦੀ ਹੈ ਕਿ ਉਸ ਦਾ ਹਵਾਲਾ ਦਿੱਤਾ ਗਿਆ। ਵੀਡੀਓ ਦੇ ਵਿੱਚ ਸੀਐਮ ਦਾ ਬੇਅੰਤ ਸਿੰਘ ਵਰਗਾ ਹਾਲ ਕਰਨ ਦੀ ਗੱਲ ਕਹੀ ਗਈ ਹੈ। ਅੰਮ੍ਰਿਤਪਾਲ ਅਤੇ ਉਸਦੇ ਸਾਥੀ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਸਕਦੇ ਨੇ। ਅੰਮ੍ਰਿਤਪਾਲ ਦੀ ਭੜਕਾਊ ਗੱਲਾਂ ਦੇ ਵਿੱਚ ਸੂਬੇ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਤਾਕਤ ਹੈ, ਇਹ ਵੀ ਕਿਹਾ ਗਿਆ। ਕੱਟੜਪੰਥੀ ਵਿਚਾਰਧਾਰਾ ਤੋਂ ਅਸਹਿਮਤ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। punjab police ਨੇ ਦੱਸਿਆ ਕਿ ਹਾਈ ਕੋਰਟ ਨੂੰ ਦੱਸਿਆ ਹੈ ਕਿ ਅਜਨਾਲਾ ਥਾਣੇ ਦੇ ਬਾਹਰ ਜੋ ਵੀਡੀਓ ਬਣਾਈ ਗਈ ਸੀ ਉਸ ਦੇ ਵਿੱਚ ਅੰਮ੍ਰਿਤਪਾਲ ਨੇ ਕਿਹਾ ਸੀ ਕਿ ਸੀਐਮ ਮਾਨ ਵੀ ਬੇਅੰਤ ਸਿੰਘ ਦੇ ਰਸਤੇ ਤੇ ਚੱਲ ਪਏ ਨੇ, ਉਹਨਾਂ ਦਾ ਵੀ ਉਹੀ ਅੰਜਾਮ ਹੋਏਗਾ ਜੋ ਬੇਅੰਤ ਸਿੰਘ ਦਾ ਹੋਇਆ ਸੀ। ਦਿਲਾਵਰ ਨੇ ਮਨੁੱਖੀ ਬੰਬ ਬਣ ਕੇ ਉਹਨਾਂ ਦਾ ਕਤਲ ਕੀਤਾ ਸੀ। ਇਸ ਘਟਨਾ ਨੇ ਹਜ਼ਾਰਾਂ ਦਿਲਾਵਰ ਪੈਦਾ ਕਰ ਦਿੱਤੇ ਸਨ। ਤਾਂ ਦੱਸਦੀਏ ਕਿ ਇਸ ਵੇਲੇ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਸ ਦੇ ਵਿਚਾਲੇ ਇਹ ਹਲਫਨਾਮਾ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਜਿਵੇਂ ਜਿਵੇਂ ਸਮਾਂ ਬੀਤਦਾ ਹੈ ਕਾਫੀ ਚੀਜ਼ਾਂ ਜਿਹੜੀਆਂ ਨੇ ਹੋਰ ਵੀ ਕਲੀਅਰ ਹੁੰਦੀਆਂ ਨੇ। ਜੇਕਰ ਇਸ ਮਾਮਲੇ ਦੀ, ਇਸ ਹਲਫਨਾਮੇ ਦਾ ਜ਼ਿਕਰ ਕੀਤਾ ਜਾਵੇ, ਹੋਰ ਕੀ ਕੁਝ ਅਗਰ ਡੀਟੇਲ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਾਹਮਣੇ ਆ ਰਿਹਾ ਹੈ, ਕਿਉਂਕਿ ਅੰਮ੍ਰਿਤਪਾਲ ਉਹ ਹੁਣ ਕੋਈ ਆਮ ਨਹੀਂ, ਇੱਕ ਸਾਂਸਦ ਨੇ। ਦੂਜੇ ਪਾਸੇ ਜਿਸ ਤਰੀਕੇ ਦੇ ਹਾਲਾਤ ਉਸ ਸਮੇਂ ਰਹੇ ਜਦੋਂ ਅੰਮ੍ਰਿਤਪਾਲ ਬਹੁਤ ਐਕਟਿਵ ਹੋਏ, ਇੱਕਦਮ ਤੋਂ ਪੰਜਾਬ ਚ ਆ ਕੇ, ਇੱਕ ਉਹ ਸਮਾਂ ਸੀ।
ਦੇਖੋ ਗੁਰਜੋਤ, ਰਿਪਲਾਈ 172 ਪੇਜ ਦਾ ਹੈ ਔਰ ਉਹਦੇ ਵਿੱਚ ਕਾਰਨ ਬਹੁਤ ਨੇ ਕਿ ਜਿਹੜਾ ਅਪ੍ਰੈਲ 2024 ਚ NSA ਲਾਉਣ ਦੀ ਗੱਲ ਕੀਤੀ ਗਈ ਸੀ, ਉਹਦਾ ਸਾਹਮਣਾ ਹੁਣ ਆ ਚੁੱਕਿਆ, ਉਹਦਾ ਖੁਲਾਸੇ ਆ ਰਹੇ ਨੇ ਸਾਹਮਣੇ ਕਿ ਉਹਨਾਂ ਦੀ ਮਦਰ ਨੇ ਕਿਹਾ ਸੀ ਕਿ ਉਹ ਖਾਲਿਸਤਾਨੀ ਸਪੋਰਟਰ ਨਹੀਂ ਹੈ, ਲੇਕਿਨ ਉਸ ਤੋਂ ਬਾਅਦ amritpal singh ਨੇ ਇੱਕ ਲੈਟਰ ਲਿਖ ਕੇ ਕਿਹਾ ਕਿ ਉਹ ਖਾਲਿਸਤਾਨੀ ਹੈ। ਤਾਂ ਜਵਾਬ ਵਿੱਚ ਇਹ ਕਿਹਾ ਗਿਆ ਕਿ ਕਿਤੇ ਨਾ ਕਿਤੇ ਆਪਸ ਵਿੱਚ ਇਹਨਾਂ ਦੀ ਕੰਟਰਡਿਕਸ਼ਨ ਹੈ, ਯਾਨੀ ਕਿ ਉਹਨਾਂ ਦੀ ਮਾਤਾ ਕਹਿ ਰਹੀ ਹੈ ਕਿ ਉਹ ਖਾਲਿਸਤਾਨੀ ਨਹੀਂ ਹੈ, ਲੇਕਿਨ amritpal singh ਕਹਿ ਰਹੇ ਖਾਲਿਸਤਾਨੀ ਹੈ। ਇਹਦਾ ਮਤਲਬ ਸਾਫ਼ ਹੈ ਕਿ ਉਹ ਹਾਲੇ ਵੀ khalistan ਤੇ ਖਾਲਿਸਤਾਨੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੈ। ਔਰ ਇੱਕ ਹੋਰ ਵੱਡਾ ਖੁਲਾਸਾ ਜਿਹੜਾ ਗਰਾਊਂਡ ਸਭ ਤੋਂ ਅਹਿਮ ਹੈ NSA ਲਗਾਏ ਜਾਣ ਦਾ, ਕਿ amritpal singh ISI ਦੇ ਨਾਲ ਟੱਚ ਵਿੱਚ ਹੈ। ਇੱਕ ਬਹੁਤ ਵੱਡਾ ਖੁਲਾਸਾ ਹੈ ਕਿ ਲਗਾਤਾਰ ਡਿਬਰੂਗੜ੍ਹ ਜੇਲ੍ਹ ਵਿੱਚ ਰਹਿਣ ਦੇ ਦੌਰਾਨ ਵੀ ISI, Pakistani agency ਜਿਹੜੀ ISI ਹੈ, ਉਹਨਾਂ ਦੇ ਨਾਲ amritpal singh ਉਹਨਾਂ ਦੇ ਸਾਥੀ ਟੱਚ ਵਿੱਚ ਨੇ। ਇਹ ਰਿਪਲਾਈ ਵਿੱਚ ਕਿਹਾ ਗਿਆ ਹੈ, ਇਹ ਰਿਪਲਾਈ ਵਿੱਚ ਕਿਹਾ ਗਿਆ। ਤਾਂ ਬਹੁਤ ਵੱਡੇ ਖੁਲਾਸੇ ਨੇ ਕਿ ਜਿਹੜਾ ਫਰੈਸ਼ ਗਰਾਊਂਡ ਹੈ 24 ਵਿੱਚ, ਅਪ੍ਰੈਲ ਵਿੱਚ ਜਿਹੜਾ NSA ਵਧਾਇਆ ਗਿਆ, ਉਹਦਾ ਫਰੈਸ਼ ਗਰਾਊਂਡ ਇਹ ਹੈ ਕਿ ਹਾਲੇ ਵੀ ਉਹ ISI, ਜਿਹੜੀ ਪਾਕਿਸਤਾਨੀ ਖੁਫੀਆ ਏਜੰਸੀ ਹੈ, ਜਿਹੜੀ ਭਾਰਤ ਵਿੱਚ ਦਹਿਸ਼ਤਗਰਦ ਫੈਲਾਉਂਦੀ ਹੈ, ਟੈਰਰਿਸਟ ਭੇਜਦੀ ਹੈ, ਉਹਦੇ ਨਾਲ ਟੱਚ ਵਿੱਚ ਨੇ ਆਪਣੇ ਕੁਝ ਖਾਸ ਲੋਕਾਂ ਦੇ ਜ਼ਰੀਏ। ਇਹ ਰਿਪਲਾਈ ਵਿੱਚ ਕਿਹਾ ਗਿਆ ਹੈ, ਮਦਰ ਦਾ ਜ਼ਿਕਰ ਕੀਤਾ ਗਿਆ, ਸਟੇਟਮੈਂਟ ਲਾਈ ਗਈ ਹੈ ਔਰ ਸਿਮਰਨਜੀਤ ਸਿੰਘ ਮਾਨ ਦਾ ਜ਼ਿਕਰ ਹੈ। ਬਹੁਤ ਵੱਡਾ ਰਿਪਲਾਈ ਹੈ। ਔਰ ਅੰਮ੍ਰਿਤਸਰ ਵਿੱਚ ਜਿਹੜਾ ਧਰਨਾ ਲਾਇਆ ਗਿਆ ਪੰਜਾਬ ਵਿੱਚ ਸ਼ਿਫਟ ਕਰਨ ਦੀ ਮੰਗ ਨੂੰ ਲੈ ਕੇ, ਉਹਦੇ ਵਿੱਚ ਇੱਕ ਸਟੂਡੈਂਟ ਯੂਨੀਅਨ ਹੈ ਸੱਥ, ਉਹਦਾ ਵੀ ਜ਼ਿਕਰ ਕੀਤਾ ਗਿਆ। amritpal singh ਦੀ ਮਦਰ ਦੇ ਜਿਹੜੇ ਇੰਸਟਾਗ੍ਰਾਮ ਵੀਡੀਓ ਦੇ ਕੁਝ ਵੀਡੀਓਜ਼ ਨੇ ਜਿਹਦੇ ਵਿੱਚ ਮੰਗ ਗਾਣੇ ਲਾਏ ਗਏ ਨੇ, ਪ੍ਰੋਵੋਕਿੰਗ ਗਾਣੇ ਨੇ। ਇਹ ਤਮਾਮ ਜ਼ਿਕਰ ਹੈ ਗੁਰਜੋਤ ਕਿ ਅੰਮ੍ਰਿਤਪਾਲ ਨੂੰ ਬਾਹਰ ਇਸ ਲਈ ਨਹੀਂ ਕੱਢਿਆ ਜਾ ਸਕਦਾ। ਇਹ ਤਮਾਮ ਜ਼ਿਕਰ ਨੇ। ਜਦੋਂ ISI ਦਾ ਜ਼ਿਕਰ ਆ ਜਾਏ, ਤੁਸੀਂ ਖੁਦ ਸੋਚ ਸਕਦੇ ਹੋ ਕਿ ਕਿੰਨਾ ਵੱਡਾ ਇਹ ਲਿੰਕ ਹੋਣਾ ਹੈ। ਲੇਕਿਨ ਇਹ ਸਾਰਾ ਰਿਪਲਾਈ ਦਾ ਪਾਰਟ ਜਿਹੜਾ ਅਸੀਂ ਦੱਸ ਰਹੇ ਹਾਂ, ਇਹ ਅਸੀਂ ਰਿਪਲਾਈ ਦਾ ਪਾਰਟ ਦੱਸ ਰਹੇ ਹਾਂ। ਔਰ ਜਿਹੜਾ 2023 ਦਾ ਜ਼ਿਕਰ ਕੀਤਾ ਸੀ, ਉਹ ਵੀ ਅਸੀਂ ਦੱਸਿਆ ਕਿ ਜਦੋਂ 2023 ਰਿਪਲਾਈ ਕੀਤਾ ਸੀ, ਕਿਉਂਕਿ ਸਮਾਂ-ਸਮੇਂ ਤੇ ਪੁਲਿਸ ਅਫਸਰ ਬਦਲਦੇ ਰਹਿੰਦੇ ਨੇ, ਉਹ ਰਿਪਲਾਈ ਉਸ ਟਾਈਮ ਦੇ ਜਿਹੜੇ SSP ਸੀਗੇ ਪਲੱਸ ਹੁਣ ਜਿਹੜੇ ਤਾਜ਼ਾ ਪੁਲਿਸ ਅਫਸਰ ਹੁੰਦੇ ਨੇ, ਉਹ ਰਿਪਲਾਈ ਫਾਈਲ ਕੀਤਾ ਗਿਆ। 2023 ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਕਿਵੇਂ ਸਰਕਾਰ ਨੂੰ ਤੇ CM bhagwant mann ਨੂੰ threat ਹੈ ਔਰ ਬੇਅੰਤ ਸਿੰਘ ਦੀ ਰਾਹ ਤੇ ਚੱਲਣ ਦਾ ਹਸ਼ਰ ਹੈ। ਇਹ 2023 ਦਾ। ਲੇਕਿਨ ਹੁਣ ਫਰੈਸ਼ ਜਿਹੜਾ ਗਰਾਊਂਡ ਹੈ ਸਭ ਤੋਂ ਵੱਡਾ, ਉਹਦੇ ਕਾਰਨ ਨੇ ਕਿ ISI ਦਾ ਜ਼ਿਕਰ ਹੈ, ਉਹਨਾਂ ਦੀ ਮਦਰ ਦੀ ਸਟੇਟਮੈਂਟ ਹੈ ਔਰ ਤਮਾਮ ਇਹ ਗਤੀਵਿਧੀਆਂ ਨੇ ਜਿਹਦੇ ਲਈ ਅਮਨ ਤੇ ਸ਼ਾਂਤੀ ਦਾ ਖਤਰਾ ਬਣ ਸਕਦਾ ਅੰਮ੍ਰਿਤਪਾਲ।
ਬਿਲਕੁਲ ਉਮੇਸ਼, ਮੈਂ ਰੋਕ ਰਹੀ ਹਾਂ। ਤਾਂ ਵੱਡੀ ਖਬਰ amritpal singh ਨੂੰ ਲੈ ਕੇ ਪੰਜਾਬ ਸਰਕਾਰ ਦਾ ਇਹ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ISI ਦੇ ਨਾਲ ਸੰਪਰਕ ਦੇ ਵਿੱਚ ਹੈ amritpal singh, ਪੰਜਾਬ ਸਰਕਾਰ ਦਾ ਇਹ ਕਹਿਣਾ ਹੈ। ਤਾਂ ਜਿਸ ਦਾ ਜ਼ਿਕਰ ਉਮੇਸ਼ ਵੀ ਕਰ ਰਹੇ ਨੇ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਹੈ। ਤਾਂ ਇਹ ਖੁਲਾਸਾ ਕੀਤਾ ਗਿਆ, ਦੇਖੋ ਕੋਈ ਜਨਤਕ ਤੌਰ ਤੇ ਕੋਈ ਬਿਆਨ ਨਹੀਂ ਹੈ, ਬਲਕਿ ਪੰਜਾਬ ਸਰਕਾਰ ਨੇ ਜੋ ਦਾਅਵਾ ਕੀਤਾ ਹਲਫਨਾਮੇ ਦੇ ਜ਼ਰੀਏ ਕੋਰਟ ਨੂੰ ਦੱਸਿਆ ਹੈ। ਤਾਂ amritpal singh ਆਪਣੇ ਸਾਥੀਆਂ ਦੇ ਨਾਲ ISI ਦੇ, ਪਾਕਿਸਤਾਨ ਦੀ ਖੁਫੀਆ ਏਜੰਸੀ ਹੈ ISI, ਉਸ ਦੇ ਸੰਪਰਕ ਦੇ ਵਿੱਚ ਹੈ, ਇਹ ਕਿਹਾ ਗਿਆ ਹੈ। ਕਿਉਂਕਿ ਲਗਾਤਾਰ ਜੋ ਉਹਨਾਂ ਦਾ ਪਰਿਵਾਰ ਇਹ ਦਾਅਵਾ ਕਰ ਰਿਹਾ ਸੀ, ਉਹਨਾਂ ਦੇ ਸਮਰਥਕ, ਉਹਨਾਂ ਦੇ ਵਕੀਲ ਜਿਹੜੇ ਕਾਨੂੰਨੀ ਤੌਰ ਤੇ ਲੜਾਈ ਲੜ ਰਹੇ ਨੇ, ਕਿਉਂਕਿ ਇੱਕ ਸਟੇਟਮੈਂਟ ਦਾ ਜ਼ਿਕਰ ਜਿਸ ਦਾ ਜ਼ਿਕਰ ਉਮੇਸ਼ ਕਰ ਰਹੇ ਨੇ ਔਰ ਅਸੀਂ news18 ਤੇ ਸਭ ਤੋਂ ਪਹਿਲਾਂ ਜਦੋਂ ਸਾਡੇ ਸਹਿਯੋਗੀ ਗੱਲਬਾਤ ਕਰ ਰਹੇ ਸੀ, ਉਸ ਸਮੇਂ ਉਹ ਸਟੇਟਮੈਂਟ ਉਹਨਾਂ ਦੀ ਮਾਤਾ ਨੇ ਦਿੱਤੀ ਸੀ। ਉਹਨਾਂ ਨੇ ਕਿਹਾ ਸੀ khalistan ਦੇ ਸਮਰਥਕ ਨਹੀਂ ਹਨ। ਤਾਂ ਉਸ ਤੋਂ ਬਾਅਦ ਜਿਹੜਾ ਇੱਕ ਬਿਆਨ, ਇੱਕ ਬਕਾਇਦਾ ਚਿੱਠੀ ਜਿਹੜੀ ਹੈ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੀ ਹੈ। ਅੰਮ੍ਰਿਤਪਾਲ ਸਿੰਘ ਉਸ ਚਿੱਠੀ ਨੂੰ ਲਿਖਦੇ ਨੇ ਔਰ ਉਸ ਦੇ ਵਿੱਚ ਇਸ ਤਰੀਕੇ ਦੇ ਨਾਲ ਜੋ ਦਿੱਤੀ ਗਈ ਸਟੇਟਮੈਂਟ ਹੈ, ਉਸ ਤੋਂ ਆਪਣੇ ਆਪ ਨੂੰ ਕੁਝ ਵੱਖ ਕਰ ਲੈਂਦੇ ਨੇ। ਬਲਕਿ ਉਹਨਾਂ ਨੇ ਆਪਣੀ ਮਾਂ ਨੂੰ ਲੈ ਕੇ ਐਗਜ਼ਾਮਪਲ ਵੀ ਜਿਹੜੀ ਹੈ ਇੱਕ ਬਹੁਤ ਵੱਡੀ ਦਿੱਤੀ ਸੀ। ਉਹ ਕਾਫੀ ਲੰਬੀ ਚੌੜੀ ਚਿੱਠੀ ਜਿਹੜੀ ਹੈ ਬਾਹਰ ਆਈ ਸੀ, ਤਾਂ ਉਸ ਦਾ ਵੀ ਜ਼ਿਕਰ ਕੀਤਾ ਗਿਆ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਨੇ। ਅੱਜ ਕੱਲ ਦੀ ਗੱਲ ਕੀਤੀ ਜਾਵੇ ਤਾਂ ਇਹ ਜ਼ਮਾਨਾ ਹੈ ਕਿ ਇਸ ਦੇ ਵਿੱਚ ਸੋਸ਼ਲ ਮੀਡੀਆ ਕਿੰਨਾ ਜ਼ਿਆਦਾ ਐਕਟਿਵ ਹੈ, ਸਾਰੇ ਭਲੀਭਾਂਤੀ ਜਾਣੂ ਨੇ। ਵੱਖੋ-ਵੱਖ ਜਿਹੜੇ ਪਲੇਟਫਾਰਮਸ ਨੇ, ਉੱਥੇ ਵੀਡੀਓਜ਼ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ, ਜਿਹੜੇ ਗਾਣੇ ਲਗਾਏ ਜਾਂਦੇ ਨੇ, ਤਾਂ ਹਰ ਇੱਕ ਚੀਜ਼ ਨੂੰ ਸਬੂਤ ਦੇ ਤੌਰ ਤੇ ਰੱਖਿਆ ਜਾ ਰਿਹਾ। ਤਾਂ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਜੋ ਮੌਜੂਦਾ ਸਾਂਸਦ ਵੀ ਹੈ, ਪਰ ਜਿਸ ਤਰੀਕੇ ਦੇ ਨਾਲ ਉਸ ਸਮੇਂ ਜੋ ਹਾਲਾਤ ਬਣੇ, ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੁੰਦੀ ਹੈ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਐਨਐਸਏ ਲਗਾਈ ਗਈ, ਉਸ ਤੋਂ ਬਾਅਦ ਵਧਾਈ ਗਈ ਔਰ ਹੁਣ ਇਹ ਜਵਾਬ ਮੰਗਿਆ ਗਿਆ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ, ਕੋਰਟ ਦੇ ਵੱਲੋਂ ਕਿ ਆਖਰਕਾਰ ਕਿਉਂ ਐਕਸਟੈਂਡ ਕੀਤੀ ਗਈ ਹੈ ਐਨਐਸਏ, ਕਿਉਂ ਵਧਾਈ ਗਈ ਹੈ। ਤਾਂ ਆਈਐਸਆਈ ਦੇ ਨਾਲ ਸੰਪਰਕ ਦੇ ਵਿੱਚ ਹੈ ਅੰਮ੍ਰਿਤਪਾਲ ਸਿੰਘ, ਇਹ ਜਵਾਬ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। ਅੰਮ੍ਰਿਤਪਾਲ ਸਿੰਘ ਆਪਣੇ ਸਾਥੀਆਂ ਦੇ ਨਾਲ ਆਈਐਸਆਈ ਦੇ ਸੰਪਰਕ ਦੇ ਵਿੱਚ ਹੈ, ਡਿਬਰੂਗੜ੍ਹ ਜੇਲ੍ਹ ਤੋਂ ਵੀ ਆਈਐਸਆਈ ਦੇ ਸੰਪਰਕ ਦੇ ਵਿੱਚ ਹੈ। ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ, ਜਿਸ ਦਾ ਜ਼ਿਕਰ ਉਮੇਸ਼ ਵੀ ਕਰ ਰਹੇ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਜੇਕਰ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੀ ਗੱਲ ਕੀਤੀ ਜਾਏ, ਯਾਨੀ ਕਿ ਅਜਿਹਾ ਕੋਈ ਵੀ ਸਬੂਤ ਛੁੱਟਿਆ ਨਹੀਂ ਹੈ ਪੰਜਾਬ ਪੁਲਿਸ ਤੋਂ ਜਿਸ ਨੂੰ ਕੋਰਟ ਦੇ ਵਿੱਚ ਨਹੀਂ ਰੱਖਿਆ ਗਿਆ, ਕਿਉਂਕਿ ਬਹੁਤ ਸਵਾਲ ਜਨਤਕ ਤੌਰ ਤੇ ਆਮ ਬੋਲਚਾਲ ਦੀ ਭਾਸ਼ਾ 'ਚ ਪੁੱਛੇ ਜਾ ਸਕਦੇ ਨੇ, ਪਰ ਜਦੋਂ ਬਕਾਇਦਾ ਉਹ ਇੱਕ ਸਬੂਤ ਬਣ ਜਾਣ, ਜਦੋਂ ਵੀਡੀਓ ਬਣ ਜਾਵੇ, ਜਦੋਂ ਕਿਸੇ ਤਰੀਕੇ ਦੇ ਨਾਲ ਉਸ ਨੂੰ ਚਿੱਠੀ ਦੇ ਰਾਹੀਂ ਅੰਦਰੋਂ ਲਿਖ ਕੇ ਭੇਜਿਆ ਜਾਵੇ, ਤਾਂ ਸਬੂਤ ਹੈ, ਫਿਰ ਕੋਰਟ ਦੇ ਵਿੱਚ ਉਸੇ ਦੀ ਮੰਨੀ ਜਾਏਗੀ।
ਬਿਲਕੁਲ, ਜੇ ਐਫੀਡੇਵਿਟ ਦੀ ਸ਼ੁਰੂਆਤ ਹੀ ਕਰੀਏ ਤਾਂ ਬਿਲਕੁਲ ਮਦਰ, ਜਿਹੜਾ ਉਹਨਾਂ ਦੀ ਮਾਤਾ ਜੀ ਵਾਲਾ ਪਾਰਟ ਹੈ, ਉਹ ਦੱਸਿਆ ਗਿਆ ਔਰ ਉਸ ਤੋਂ ਬਾਅਦ ਜਿਹੜੇ ਗਰਾਊਂਡ ਨੇ ਡਿਟੈਂਸ਼ਨ ਦੇ, ਫਰੈਸ਼ ਗਰਾਊਂਡ ਨੇ, ਉਹਦੇ ਵਿੱਚ ਜੇ 9 ਨੰਬਰ ਪੜ੍ਹੀਏ ਤੇ 10 ਨੰਬਰ ਪੜ੍ਹੀਏ, ਬਹੁਤ ਵੱਡਾ ਇੱਕ ਡਿਟੇਲ ਵਿੱਚ ਲਿਖਿਆ ਗਿਆ ਕਿ ਕਿਵੇਂ ਪਾਕਿਸਤਾਨ ਦੀ ਆਈਐਸਆਈ ਜਿਹੜੀ ਏਜੰਸੀ ਹੈ, ਉਹਦੇ ਨਾਲ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਡਿਬਰੂਗੜ੍ਹ ਜੇਲ੍ਹ ਵਿੱਚ ਰਹਿੰਦੇ ਹੋਏ ਨੇ, ਲਗਾਤਾਰ ਟੱਚ ਵਿੱਚ ਨੇ। ਔਰ ਇੱਕ ਜ਼ਿਕਰ ਕੀਤਾ ਗਿਆ 10ਵੇਂ ਨੰਬਰ ਤੇ ਕਿ ਜਨਵਰੀ 2024 ਵਿੱਚ ਇੱਕ ਕੁਝ ਅਨਨੋਨ ਐਸੋਸੀਏਟ ਫਾਲੋਅਰਸ ਅੰਮ੍ਰਿਤਪਾਲ ਦੇ ਪਾਕਿਸਤਾਨੀ ਆਈਐਸਆਈ ਏਜੰਸੀ ਦੇ ਨਾਲ ਟੱਚ ਵਿੱਚ ਨੇ ਔਰ ਹਥਿਆਰ ਮੰਗਾਉਂਦੇ ਨੇ ਬਦਲਾ ਲੈਣ ਲਈ, ਅਗੇਂਸਟ ਪੰਜਾਬ ਸਰਕਾਰ ਦੇ ਖਿਲਾਫ ਬਦਲਾ ਲੈਣ ਲਈ ਹਥਿਆਰ ਮੰਗਾਉਣ ਦੀ ਗੱਲ ਕਰਦੇ ਨੇ। ਜਨਵਰੀ 2024 ਦਾ ਇਹ ਲਿਖਿਆ ਗਿਆ ਕਿ ਬਦਲਾ ਲੈਣਾ ਹੈ ਕਿ ਪਾਕਿਸਤਾਨੀ ਏਜੰਸੀ ਹੈ ਜਿਹੜੀ ਆਈਐਸਆਈ, ਉਹਦੇ ਨਾਲ ਉਹ ਟੱਚ ਵਿੱਚ ਨੇ। ਅਨਨੋਨ ਐਸੋਸੀਏਟ ਓਬਲਿਕ ਫਾਲੋਅਰਸ ਗਿਆ ਆਫ amritpal singh ਕਿ ਟੱਚ ਵਿੱਚ ਨੇ। ਇਹਦਾ ਮਤਲਬ ਸਾਫ਼ ਹੈ, ਲਿਖਿਆ ਗਿਆ ਕਿ ਉਹਦੇ ਵਿੱਚ ਕਿ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਆਈਐਸਆਈ ਦੇ ਹੱਥ ਵਿੱਚ ਹੈ, ਆਈਐਸਆਈ ਦੀ ਏਜੰਸੀ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ, ਇਸ ਕਰਕੇ ਇਹਨੂੰ ਛੱਡਿਆ ਨਹੀਂ ਜਾ ਸਕਦਾ। ਔਰ ਜੇ 9ਵੇਂ ਨੰਬਰ ਤੇ ਆਈਏ ਤਾਂ ਪੂਰਾ ਡਿਟੇਲ ਵਿੱਚ ਲਿਖਿਆ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਰਹਿੰਦਾ ਹੋਇਆ ਉਹਨਾਂ ਦੇ ਸਾਥੀ ਲਗਾਤਾਰ ਆਪਣੇ ਖਾਸ ਲੋਕਾਂ ਦੇ ਜ਼ਰੀਏ, ਇਹ ਵੀ ਮੈਂ ਦੱਸਦਾ ਕਿ ਡਿਬਰੂਗੜ੍ਹ ਜੇਲ੍ਹ ਵਿੱਚ, ਗੁਰਜੋਤ, ਇੱਕ ਖਾਸ ਮੈਂ ਇੱਥੇ ਮੈਂਸ਼ਨ ਕਰਦਾ, ਡਿਬਰੂਗੜ੍ਹ ਜੇਲ੍ਹ ਵਿੱਚ ਜਿਹੜੀ ਫੋਨ ਦੀ ਸੁਵਿਧਾ ਹੁੰਦੀ ਹੈ ਇਹਨਾਂ ਦੇ ਕੈਦੀਆਂ ਨੂੰ, ਉਹ ਫੋਨ ਮੈਸੇਜ ਵੀ ਉਹਨਾਂ ਨੇ ਰਿਕਾਰਡ ਵਿੱਚ ਲਾਏ ਹੋਏ ਨੇ ਕਿ ਕਿਉਂ ਫੋਨ ਦੇ ਮੈਸੇਜ ਦੇ ਜ਼ਰੀਏ ਵੀ ਭੜਕਾਉਣ ਦੀ, ਰੈਡੀਕਲ ਐਕਟੀਵਿਟੀ ਕਰਨ ਦੀ ਬਾਰ-ਬਾਰ ਜ਼ਿਕਰ ਆਉਂਦਾ ਹੈ, ਉਹ ਵੀ ਆਰਡਰ ਦਾ ਪਾਰਟ ਹੈ। ਲੇਕਿਨ ਜਿਹੜਾ 9 ਨੰਬਰ ਹੈ, ਉਹ ਬਹੁਤ ਅਹਿਮ ਹੋ ਜਾਂਦਾ ਹੈ। ਉਹਦੇ ਵਿੱਚ ਸਾਫ਼ ਲਿਖਿਆ ਕਿ ਇਹ ਪ੍ਰੋਫੈਸ਼ਨਲ ਵਰਡ ਯੂਜ਼ ਕੀਤਾ ਗਿਆ ਹੈ ਕਿ where he has been closely involved while in detention with ISI, the intelligence agency of Pakistan, which has been
ਮੈਂ ਡਿਟੇਲ 'ਚ ਗੱਲ ਕਰ ਰਹੀ ਹਾਂ ਉਮੇਸ਼ ਤੁਹਾਡੇ ਨਾਲ, ਬਣੇ ਰਹੋ ਸਾਡੇ ਨਾਲ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਰਬਜੀਤ ਸਿੰਘ ਖਾਲਸਾ ਜੀ, ਸਵਾਗਤ ਹੈ news18 punjab ਤੇ। ਤਾਂ ਅੱਜ ਵੱਡੇ ਖੁਲਾਸੇ ਹੋ ਰਹੇ ਨੇ ਅੰਮ੍ਰਿਤਪਾਲ ਹੋਰਾਂ ਨੂੰ ਲੈ ਕੇ, ਜੋ punjab police ਨੇ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕੀਤਾ, ਉਸ ਦੇ ਵਿੱਚ ਆਪਣੇ ਆਪ ਦੇ ਵਿੱਚ
ਆਵਾਜ਼ ਕੱਟੀ ਹੈ ਤੁਹਾਡੀ, ਦੁਬਾਰਾ ਦੱਸਿਓ ਕੀ ਗੱਲ ਹੈ?
ਹਾਂਜੀ, ਆਵਾਜ਼ ਆ ਰਹੀ ਹੈ ਸਰਬਜੀਤ ਸਿੰਘ?
ਹਾਂਜੀ, ਪਹਿਲਾਂ ਕੱਟ ਗਈ ਸੀ।
ਸਵਾਲ ਇਹੀ ਹੈ ਸਰਬਜੀਤ ਸਿੰਘ ਖਾਲਸਾ ਜੀ, ਅੰਮ੍ਰਿਤਪਾਲ ਨੂੰ ਲੈ ਕੇ ਜੋ ਹਲਫਨਾਮਾ punjab police ਨੇ ਦਾਖਲ ਕੀਤਾ ਹੈ, ਕਹਿ ਲਈਏ ਪੰਜਾਬ ਸਰਕਾਰ ਨੇ ਦਾਖਲ ਕੀਤਾ ਕੋਰਟ 'ਚ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ amritpal singh ਆਈਐਸਆਈ ਦੇ ਨਾਲ ਸੰਪਰਕ ਦੇ ਵਿੱਚ ਹੈ। ਕੁਝ ਪ੍ਰੂਫਸ ਲਗਾਏ ਗਏ ਨੇ ਉਹਨਾਂ ਦੇ ਸਾਥੀਆਂ ਨੂੰ ਲੈ ਕੇ, ਸਿੱਧੇ ਤੌਰ ਤੇ ਉਸ ਹਲਫਨਾਮੇ 'ਚ ਜ਼ਿਕਰ ਹੈ। ਦੇਖੋ, ਕੋਈ ਇਹ ਬੋਲਚਾਲ ਦੀ ਭਾਸ਼ਾ 'ਚ ਨਹੀਂ ਹੈ ਜਿਵੇਂ ਆਪਾਂ ਗੱਲਬਾਤ ਕਰੀਏ, ਅਜਿਹਾ ਵੀ ਨਹੀਂ ਹੈ, ਹਾਲਾਂਕਿ ਇਹ ਤਾਂ ਔਨ ਰਿਕਾਰਡ ਹੈ, ਪਰ ਇਹ ਸਿੱਧੇ ਤੌਰ ਤੇ ਕੋਰਟ ਦੇ ਵਿੱਚ ਜਿਹੜਾ ਹਲਫਨਾਮਾ ਦਾਖਲ ਕੀਤਾ ਗਿਆ ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ? ਯਾਨੀ ਕਿ ਸਾਫ਼ ਤੌਰ ਤੇ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਬਹੁਤ ਸਾਰੇ ਮਜ਼ਬੂਤ ਸਾਡੇ ਕੋਲ ਸਬੂਤ ਨੇ ਕਿ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ ਔਰ ਕਿਉਂ ਉਹਨਾਂ ਤੇ NSA ਵਧਾਈ ਗਈ।
ਮੈਡਮ, ਪਹਿਲਾਂ ਅਰੈਸਟ ਕੀਤਾ ਸੀ ਉਦੋਂ ਤਾਂ ਇਹਨਾਂ ਤੋਂ ਕੋਈ ਸ਼ੋਅ ਨਹੀਂ ਹੋਇਆ ਜਦੋਂ ਇਹ ਬਾਹਰ ਸੀ। ਹੁਣ ਇਹ ਜੇਲ੍ਹ 'ਚ ਚਲੇ ਗਿਆ ਤੇ ਹੁਣ ਇਹਨੂੰ ਕਹਿ ਰਹੇ ਆ ਵੀ ਜੇਲ੍ਹ 'ਚ ਬੈਠੇ ਨੇ ਆਈਐਸਆਈ ਨਾਲ ਲਿੰਕ ਵਧਾ ਲਏ, ਤੇ ਜਦੋਂ ਇਹ ਬਾਹਰ ਸੀ ਉਦੋਂ ਤਾਂ ਇਹਨੇ ਕੋਈ ਕੰਟੈਕਟ ਨਹੀਂ ਬਣਾਇਆ ਉਹਨਾਂ ਨਾਲ। ਐਵੇਂ ਦੀਆਂ ਮੈਡਮ ਗੱਲਾਂ ਕਰਦੇ ਆ ਵੀ ਜੇਲ੍ਹ 'ਚ ਬੈਠੇ ਨੇ ਲਿੰਕ ਬਣਾ ਲਏ ਆਪਣੇ।
ਇਹੀ
ਜਦੋਂ ਇਹ ਬਾਹਰ ਘੁੰਮਦਾ ਸੀ ਉਦੋਂ ਤਾਂ ਪੁਲਿਸ ਸਾਬਤ ਨਾ ਕਰ ਸਕੀ, ਉਦੋਂ ਤਾਂ ਇਹਦਾ ਸਾਰਾ ਕੁਝ ਇਹਨਾਂ ਨੇ ਖੰਗਾਲ ਲਿਆ, ਇਹਦਾ ਫੋਨ ਵੀ, ਘਰ ਵੀ, ਸਾਰੇ ਇਹਦੇ ਲਿੰਕ ਕਿੱਥੇ ਤੱਕ ਸੀ, ਸਾਰਾ ਕੁਝ ਫਰੋਲ ਲਿਆ, ਉਦੋਂ ਤਾਂ ਮਿਲਿਆ ਨਹੀਂ। ਹੁਣ ਇਹ ਜੇਲ੍ਹ 'ਚ ਤੇ ਹੁਣ ਕਹਿੰਦੇ ਆ ਆਈਐਸਆਈ ਨਾਲ ਲਿੰਕ ਬਣਾ ਲਏ। ਇਹ ਮੈਡਮ ਇਹ ਗੱਲਾਂ ਕੋਈ ਮਤਲਬ ਜੱਚਦੀਆਂ ਨਹੀਂ ਨਾ ਗੱਲਾਂ, ਇਹ ਕੋਈ ਦਮਾ ਇਹ ਕਹਿ ਦੇਣਾ ਜੀ ਜਦੋਂ ਬਾਹਰ ਸੀ ਉਦੋਂ ਤਾਂ ਤੁਸੀਂ ਕੋਈ ਸਾਬਤ ਨਾ ਕਰ ਸਕੇ।
ਅੱਛਾ, ਆਪਾਂ ਪੁਆਇੰਟ 1 ਤੋਂ ਗੱਲ ਕਰਦੇ ਹਾਂ। ਦੇਖੋ ਸਰਬਜੀਤ ਸਿੰਘ ਜੀ, ਜੇਕਰ ਸ਼ੁਰੂਆਤ ਤੋਂ ਗੱਲ ਕਰੀਏ ਕਿ ਇਸ ਐਫੀਡੇਵਿਟ ਦੇ ਵਿੱਚ ਆਖਿਰਕਾਰ ਹੈ ਕੀ ਹੈ ਹਲਫਨਾਮੇ 'ਚ, ਪਹਿਲਾਂ ਤਾਂ ਇਹੀ ਗੱਲ ਕਹੀ ਗਈ ਕਿ ਸੀਐਮ ਮਾਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕਿਉਂਕਿ ਜਿਸ ਰਾਹ ਤੇ ਉਹ ਤੁਰ ਪਏ ਨੇ ਉਹ ਬੇਅੰਤ ਸਿੰਘ ਵਾਂਗੂ ਉਸ ਰਾਹ ਤੇ ਤੁਰ ਪਏ ਨੇ ਜਿਵੇਂ ਬੇਅੰਤ ਸਿੰਘ ਸੀ ਆਪਣੇ ਬਤੌਰ ਸੀਐਮ ਦੇ ਕਾਰਜਕਾਲ ਦੇ ਵਿੱਚ, ਤਾਂ ਉਹਨਾਂ ਦਾ ਵੀ ਉਸੇ ਰਾਹ ਤੇ ਚੱਲਦੇ ਇਹ ਹਾਲ ਹੋ ਸਕਦਾ। ਉਸ ਵੀਡੀਓ ਕਲਿੱਪ ਨੂੰ ਜਿਹੜਾ
ਨਹੀਂ, ਕਿਹਨੇ ਕਿਹਾ ਹੈ, ਕਿਹਨੇ ਕਿਹਾ ਹੈ ਭਗਵੰਤ ਮਾਨ ਨੂੰ, ਕਿਹਨੇ ਕਿਹਾ ਹੈ ਸੀਐਮ ਨੂੰ?
ਇਹ ਦਾਅਵਾ ਕੀਤਾ ਗਿਆ ਕਿ ਅਜਨਾਲੇ ਜਦੋਂ ਥਾਣੇ ਤੇ ਸਾਰਾ ਕੁਝ ਵਾਪਰਿਆ ਹੈ ਉਸ ਸਮੇਂ ਇੱਕ ਕਲਿੱਪ ਹੈ, ਉਸ ਦੇ ਵਿੱਚ ਅੰਮ੍ਰਿਤਪਾਲ ਔਰ ਉਹਨਾਂ ਦੇ ਸਾਥੀ ਕਹਿ ਰਹੇ ਨੇ।
ਨਹੀਂ, ਉਹ ਤਾਂ ਮੈਡਮ ਵੈਸੇ ਕਹਿ ਰਹੀ ਹੈ ਨਾ ਬਈ ਜਿਵੇਂ ਬੇਅੰਤ ਸਿੰਘ ਜ਼ੁਲਮ ਕਰਦਾ ਸੀ, ਉਹਦੇ ਜ਼ੁਲਮ ਨੂੰ ਕੰਪੇਅਰ ਕੀਤਾ ਹੈ। ਬੇਅੰਤ ਸਿੰਘ ਦੇ ਜ਼ੁਲਮ ਨੂੰ, ਭਗਵੰਤ ਮਾਨ ਦੀਆਂ ਕਾਰਵਾਈਆਂ ਨੂੰ, ਭਗਵੰਤ ਮਾਨ ਦਾ ਜਿਹੜਾ ਧੱਕਾ ਕਰਦਾ ਪੰਜਾਬੀਆਂ ਨਾਲ, ਉਵੇਂ ਬੇਅੰਤ ਸਿੰਘ ਧੱਕਾ ਕਰਦਾ ਸੀ, ਇਹ ਕਿਹਾ ਹੈ ਉਹਨਾਂ ਨੇ।
ਤੁਹਾਨੂੰ
ਇਹ ਤਾਂ ਅਸੀਂ ਵੀ ਕਹਿੰਦੇ ਆ ਜੀ ਬਈ ਪੰਜਾਬੀਆਂ ਨੂੰ ਜਿਵੇਂ ਘਰੋਂ ਫੜ ਫੜ ਮਾਰਦਾ ਸੀ, ਸ਼ਹੀਦ ਕੀਤਾ, ਜੇਲ੍ਹਾਂ 'ਚ ਕੀਤਾ, ਹੁਣ ਉਵੇਂ ਆ ਦੇਖ ਲਓ 60-70 ਮੁੰਡੇ ਉਵੇਂ ਹੀ ਅੰਦਰ ਕੀਤੇ ਹੋਏ ਆ ਭਗਵੰਤ ਮਾਨ ਨੇ।
ਤੁਹਾਨੂੰ ਲੱਗਦਾ ਹੈ ਇਸ
ਇਹ ਤਾਂ ਐਵੇਂ ਨਹੀਂ ਨਾ ਕਿਹਾ ਜੀ ਉਵੇਂ ਮਾਰਾਂਗੇ ਜਿਵੇਂ ਬੇਅੰਤ ਸਿੰਘ ਨੂੰ ਮਾਰਿਆ ਸੀ। ਉਹ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਵੇਂ ਬੇਅੰਤ ਸਿੰਘ ਜ਼ੁਲਮ ਕਰਦਾ ਸੀ ਉਵੇਂ ਭਗਵੰਤ ਮਾਨ ਕਰਦਾ ਹੈ।
ਅੱਛਾ ਖਾਲਸਾ ਸਾਹਿਬ, ਨਿਚੋੜ ਦੀ ਗੱਲ ਕਰੀਏ, ਦੇਖੋ ਇਹਦੇ ਵਿੱਚ ਇਹ ਕਿਹਾ ਗਿਆ ਹੈ ਇੱਕ ਤਾਂ ਕਿ ਅੰਮ੍ਰਿਤਪਾਲ ਦੀਆਂ ਜਿਹੜੀ ਭੜਕਾਊ ਗੱਲਾਂ ਨੇ ਉਹ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਤਾਕਤ ਰੱਖਦੀਆਂ ਨੇ, ਇਸ ਕਿਸਮ ਦੀਆਂ ਗੱਲਾਂ ਨੇ, ਇਹ ਸਾਰੇ ਵੱਡੇ ਵੱਡੇ ਤਰਕ ਮਜ਼ਬੂਤ ਦਿੱਤੇ ਗਏ।
ਲਾ ਲਓ, ਤੁਸੀਂ ਗੱਲਾਂ ਕਰ ਲਓ, ਤੁਸੀਂ ਸਿੱਧੇ ਪਾਸੇ ਲਾ ਲਓ, ਜੇ ਉਹ ਭੜਕਾਊ ਕਰਦਾ ਤਾਂ ਤੁਹਾਡੇ ਕੋਲ ਸਿੱਧੀਆਂ ਗੱਲਾਂ ਨਹੀਂ ਹੈ, ਤੁਸੀਂ ਆਪਣੀਆਂ ਗੱਲਾਂ ਕਰ ਲਓ।
ਹਾਂਜੀ,
ਜਿਹੜੇ ਪਾਸੇ ਨੂੰ ਜਿਹੜੇ ਬੰਦੇ ਨਾਲ ਕੋਈ ਵੀ ਗੱਲ ਹੁੰਦੀ ਹੈ, ਜੋ ਬੰਦੇ ਨੂੰ ਸੱਚ ਲੱਗਦਾ ਹੈ, ਸੱਚ ਦਿਖਦਾ ਹੈ, ਉਹ ਫਿਰ ਬੰਦਾ ਸੱਚ ਵੱਲ ਨਹੀਂ ਜਾਂਦਾ ਹੈ ਨਾ, ਝੂਠ ਵੱਲ ਨਹੀਂ ਨਾ ਜਾਂਦਾ। ਤੁਸੀਂ ਇਹ ਤਾਂ ਮੈਡਮ ਔਰ ਪੂਰਾ ਕਲੀਅਰ ਹੈ ਨਾ ਵੀ ਪੰਜਾਬੀਆਂ ਨਾਲ ਧੱਕਾ ਹੋਇਆ। ਉਹ ਪੰਜਾਬੀਆਂ ਦੀ ਜਿਹੜੇ ਅੰਮ੍ਰਿਤਪਾਲ ਗੱਲਾਂ ਕਰਦਾ ਹੈ, ਕਰਦਾ ਸੀ ਜਾਂ ਕਰਦਾ ਹੈ, ਉਹ ਮੈਡਮ ਉਹ ਸੱਚ ਹੈ, ਉਹ ਪੰਜਾਬੀਆਂ ਦੇ ਦੁੱਖ ਦੀ ਨਸ ਹੈ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਕੋਈ ਗੱਲ ਅਜਿਹੀ ਗਲਤ ਨਹੀਂ ਹੈ, ਔਰ ਜੇਕਰ ਇਸ ਕਿਸਮ ਦੇ ਨਾਲ ਹਲਫਨਾਮਾ ਦਾਖਲ ਕਰਕੇ ਅੰਮ੍ਰਿਤਪਾਲ ਤੇ NSA ਕਿਉਂ ਵਧਾਈ ਗਈ ਹੈ, ਉਸ ਦਾ ਜ਼ਿਕਰ ਮਜ਼ਬੂਤੀ ਨਾਲ ਰੱਖਿਆ ਗਿਆ ਤਾਂ ਗਲਤ ਹੈ।
ਮੈਂ ਇੱਕ ਗੱਲ ਕਹਿਣਾ ਹੈ ਵੀ ਕੋਈ ਨਹੀਂ, ਜਿੱਦਾਂ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਆ ਜੀ ਧਮਕੀ ਦਿੱਤੀ ਹੈ, ਕੋਈ ਨਹੀਂ, ਜੇ ਦਿੱਤੀ ਹੈ ਤਾਂ ਦੱਸੋ ਨਾ ਨਹੀਂ ਸਾਹਮਣੇ ਵੀ ਉਹਨੇ ਅੰਮ੍ਰਿਤਪਾਲ ਨੇ ਕੋਈ ਐਸੀ ਧਮਕੀ ਦਿੱਤੀ ਹੈ, ਸਾਡੇ ਕੋਲ ਤਾਂ ਕੋਈ ਗੱਲ ਨਹੀਂ ਹੈ ਜੀ ਆਈ।
ਨਹੀਂ, ਇਹ ਦਾਅਵਾ ਹੈ ਨਾ ਕਿ ਕੋਰਟ 'ਚੋਂ ਵੀਡੀਓ ਰੱਖੀ ਗਈ ਹੈ ਸਰਬਜੀਤ ਸਿੰਘ ਖਾਲਸਾ ਜੀ, ਬਕਾਇਦਾ ਵੀਡੀਓ ਦਿੱਤੀ ਗਈ ਹੈ ਕੋਰਟ
ਰੱਖੀ ਗਈ ਹੈ। ਵੀਡੀਓ ਦੇ ਵਿੱਚ ਕੀ ਹੈ ਮੈਡਮ, ਹੁਣ ਪਤਾ ਤਾਂ ਲੱਗੇ ਨਾ, ਸਾਨੂੰ ਤਾਂ ਪਤਾ ਨਹੀਂ ਕੀ ਹੈ।
ਨਹੀਂ, ਉਹ ਇਹ ਕਹਿ ਰਹੇ ਨੇ ਕਿ ਜਿਹੜੇ ਰਾਹ ਤੇ ਤੁਰ ਪਏ ਨੇ ਸੀਐਮ ਇਸ ਵੇਲੇ, ਤਾਂ ਉਸ ਸਮੇਂ ਬੇਅੰਤ ਸਿੰਘ ਸੀਗੇ, ਉਹਨਾਂ ਦਾ ਵੀ ਇਹੀ ਹਾਲ ਹੋ ਸਕਦਾ ਜੇਕਰ ਉਹ ਨਾ
ਹਾਂ। ਨਹੀਂ ਮੈਡਮ, ਉਹਨਾਂ ਨੇ ਕਿਹਾ ਹੈ, ਇਹ ਨਾ ਤੁਸੀਂ ਕਹੋ ਹਾਲ ਨਾ ਕਹੋ, ਉਹਨਾਂ ਨੇ ਕਿਹਾ ਵੀ ਜਿਹੜੇ ਰਾਹ ਤੇ ਭਗਵੰਤ ਮਾਨ ਤੁਰ ਪਿਆ ਹੈ, ਬੇਅੰਤ ਸਿੰਘ ਦੇ ਰਾਹ ਤੇ ਤੁਰਿਆ ਹੈ। ਬੇਅੰਤ ਸਿੰਘ ਵੀ ਐਵੇਂ ਹੀ ਜ਼ੁਲਮ ਕਰਦਾ ਸੀ।
ਨਹੀਂ, ਇਹਦੇ ਵਿੱਚ ਇਹੀ ਹੈ ਦਾਅਵਾ ਇਹੀ ਕੀਤਾ, ਕਿਉਂਕਿ ਆਪਣੇ ਕੋਲੋਂ ਕੁਝ ਨਹੀਂ ਕਹਿ ਸਕਦੇ ਖਾਲਸਾ ਸਾਹਿਬ, ਮਜ਼ਬੂਤ ਐਵੀਡੈਂਸ ਨੇ, ਉਸ ਦਾ ਹੀ ਅਸੀਂ ਜ਼ਿਕਰ ਕਰ ਰਹੇ ਹਾਂ।
ਮੈਡਮ, ਇਹ ਤਾਂ ਦਿਖਾਓ ਕਲਿੱਪ, ਪਤਾ ਤਾਂ ਲੱਗੇ ਕਿਹਾ ਕੀ ਹੈ।
ਜਨਤਕ ਕਰਨ ਦੀ ਤੁਸੀਂ ਮੰਗ ਕਰ ਰਹੇ ਹੋ ਬੇਸਿਕਲੀ?
ਮੈਂ ਤਾਂ ਜਿਹੜੀ ਮੇਰੀ ਗੱਲ ਹੈ, ਮੈਂ ਤਾਂ ਇੱਕ ਗੱਲ ਕਹਿਣਾ ਹੈ ਬਈ ਜਿਵੇਂ ਬੇਅੰਤ ਸਿੰਘ ਪੰਜਾਬ ਦੀ ਨਸਲ ਜਵਾਨਾਂ ਮੁੰਡਿਆਂ ਨਾਲ, ਜਵਾਨੀ ਨਾਲ ਧੱਕਾ ਕਰਦਾ ਸੀ, ਹਨਾ, ਜੋ ਧੱਕਾ ਬੇਅੰਤ ਸਿੰਘ ਕਰਦਾ ਸੀ ਉਹੀ ਭਗਵੰਤ ਮਾਨ ਨੇ ਕੀਤਾ ਹੈ। ਮੈਡਮ, ਲੋਕਾਂ ਨੂੰ ਤਾਂ ਸਿਰਫ ਇਹ ਦਿਖਦੇ ਆ ਵੀ ਡਿਬਰੂਗੜ੍ਹ 10 ਹੈ, ਜਿਹੜੇ 60 ਹੋਏ ਆ ਪੰਜਾਬ 'ਚ ਜੇਲ੍ਹਾਂ 'ਚ ਬੰਦ, ਉਹਨਾਂ ਨੂੰ ਤੁਸੀਂ ਗਿਣਦੇ ਨਹੀਂ। ਉਹ ਮੁੰਡੇ ਨਹੀਂ ਹੈ ਜਿਹੜੇ ਬਿਨਾਂ ਕਿਸੇ ਦੋਸ਼ ਤੋਂ ਜੇਲ੍ਹਾਂ ਦੇ ਵਿੱਚ ਹੈ, ਤੇ ਉਹਨਾਂ ਦਾ ਕੀ ਕਸੂਰ ਹੈ?
ਠੀਕ ਹੈ, ਠੀਕ ਹੈ।
ਹੁਣ ਜੇ ਮੰਨਿਆ ਬਈ ਕਿ ਉੱਥੇ ਜੇ ਉੱਥੇ ਗਏ ਅਜਨਾਲੇ ਥਾਣੇ 'ਚ, ਜਾਂ ਤਾਂ ਤੁਸੀਂ ਇਹ ਕਹੋ ਜੀ ਅਜਨਾਲੇ ਥਾਣੇ ਦੇ ਅੰਦਰ ਜਿੰਨੇ ਵੜੇ ਸੀ ਅਸੀਂ ਉਹਨਾਂ ਨਾਲ, 70 ਜਣੇ ਤਾਂ ਨਹੀਂ ਸੀ ਅੰਦਰ, ਉਹ ਤਾਂ ਬਾਹਰ ਸੀ, ਉਹਨਾਂ ਨੇ 70 ਨੇ ਤਾਂ ਗੱਲ ਨਹੀਂ ਕੀਤੀ। ਜਾਂ ਤਾਂ ਜੇ ਤੁਸੀਂ ਕਹੋ ਵੀ ਇਹ ਨਾਲ ਨਾਲ ਤਾਂ ਫਿਰ ਹਜ਼ਾਰਾਂ ਬੰਦੇ ਸੀ, ਫਿਰ ਸਾਰਿਆਂ ਨੂੰ ਫੜੋ।
ਠੀਕ ਹੈ, ਠੀਕ ਹੈ, ਤੁਸੀਂ ਗੱਲਬਾਤ ਰੱਖੀ ਹੈ ਖਾਲਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੁੜਨ ਦੇ ਲਈ news18 ਦੇ ਨਾਲ, ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਕਿ ਹਾਈ ਕੋਰਟ ਦੇ ਵਿੱਚ ਜੋ ਅੰਮ੍ਰਿਤਸਰ ਪੁਲਿਸ ਨੇ ਹਲਫਨਾਮਾ ਦਾਖਲ ਕੀਤਾ ਹੈ, ਕਿਉਂਕਿ ਇਸ ਦੇ ਵਿੱਚ ਉਹਨਾਂ ਨੇ ਆਪਣੇ ਤੌਰ ਤੇ ਤਰਕ ਰੱਖੇ ਨੇ ਮਜ਼ਬੂਤ ਸਬੂਤਾਂ ਦੇ ਨਾਲ, ਜੋ ਦੱਸਿਆ ਜਾ ਰਿਹਾ ਹੈ ਕਿ ਇਹ ਹਲਫਨਾਮੇ ਦੇ ਵਿੱਚ ਲਿਖਿਆ ਗਿਆ ਹੈ ਕਿ ਆਖਰਕਾਰ ਸੀਐਮ ਮਾਨ ਦੀ ਜਾਨ ਦੇ ਲਈ ਖਤਰਾ ਸਨ ਅੰਮ੍ਰਿਤਪਾਲ ਅਤੇ ਉਸਦੇ ਸਾਥੀ। ਸੀਐਮ ਦਾ ਬੇਅੰਤ ਸਿੰਘ ਵਰਗਾ ਹਾਲ ਕਰਨ ਦੀ ਧਮਕੀ ਦਿੱਤੀ ਗਈ ਹੈ। ਅੰਮ੍ਰਿਤਪਾਲ ਤੇ ਸਾਥੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਸਕਦੇ ਨੇ। ਅੰਮ੍ਰਿਤਪਾਲ ਦੀਆਂ ਭੜਕਾਊ ਗੱਲਾਂ ਦੇ ਵਿੱਚ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਤਾਕਤ ਹੈ। ਕੱਟੜਪੰਥੀ ਵਿਚਾਰਧਾਰਾ ਤੋਂ ਅਸਹਿਮਤ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਸਰਬਜੀਤ ਸਿੰਘ ਖਾਲਸਾ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਫਿਰ ਜਨਤਕ ਹੋਵੇ ਉਹ ਵੀਡੀਓ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ। ਉਹ ਕਹਿ ਰਹੇ ਨੇ ਕਿ ਉਹ ਕੰਪੈਰੀਜ਼ਨ ਜ਼ਰੂਰ ਕਰ ਰਹੇ ਹੋਣਗੇ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਉਸ ਦੇ ਵਰਗਾ ਹਾਲ ਕਰਾਂਗੇ। ਇਹ ਰਿਐਕਸ਼ਨ ਉਹਨਾਂ ਦਾ ਸਾਹਮਣੇ ਆਇਆ ਹੈ, ਕਿਉਂਕਿ ਲਗਾਤਾਰ ਇਹੀ ਮੰਗ ਕਰ ਰਹੇ ਨੇ ਕਿ ਅੰਮ੍ਰਿਤਪਾਲ ਦੀ ਰਿਹਾਈ ਹੋਣੀ ਚਾਹੀਦੀ ਹੈ, ਐਨਐਸਏ ਹਟਣਾ ਚਾਹੀਦਾ ਹੈ। ਪਰ ਦੂਸਰੇ ਪਾਸੇ ਜਦੋਂ ਇਹ ਪਟੀਸ਼ਨ ਪਾਈ ਗਈ ਹੈ ਕੋਰਟ ਦੇ ਵਿੱਚ ਕਿ ਐਨਐਸਏ ਕਿਉਂ ਵਧਾਇਆ ਗਿਆ ਜਾਂ ਫਿਰ ਕਿਉਂ ਜ਼ਿਆਦਾ ਹੁਣ ਜਿਹੜੀ ਸਖਤਾਈ ਹੈ ਉਹ ਕੀਤੀ ਜਾ ਰਹੀ ਹੈ, ਅਜਿਹਾ ਕਿਹੜਾ ਕਸੂਰ ਸੀ, ਤਾਂ ਉਸ ਤੋਂ ਲੈ ਕੇ ਇਹ ਹਲਫਨਾਮਾ ਕੋਰਟ ਦੇ ਵਿੱਚ ਦਾਖਲ ਕੀਤਾ ਗਿਆ। ਤਾਂ ਅੰਮ੍ਰਿਤਪਾਲ ਤੇ ਸਾਥੀ ਸੀਐਮ ਮਾਨ ਦੀ ਜਾਨ ਦੇ ਲਈ ਖਤਰਾ ਹੈ, ਇਹ ਕਿਹਾ ਗਿਆ ਉਸ ਦੇ ਵਿੱਚ ਵਾਰ-ਵਾਰ। ਅਸੀਂ ਹਲਫਨਾਮੇ ਦਾ ਬਹੁਤ ਆਪਣੇ ਆਪ ਦੇ ਵਿੱਚ ਅਹਿਮ ਟਿੱਪਣੀਆਂ ਨੇ, ਆਪਣੇ ਆਪ ਦੇ ਵਿੱਚ ਅਹਿਮ ਤਰਕ ਨੇ, ਮਜ਼ਬੂਤ ਜੋ ਲਿਖਿਆ ਗਿਆ, ਦੱਸਿਆ ਗਿਆ ਹੈ। ਸੀਐਮ ਮਾਨ ਦਾ ਉਹਨਾਂ ਨੇ ਕਿਹਾ ਹੈ ਕਿ ਬੇਅੰਤ ਸਿੰਘ ਵਰਗਾ ਹਾਲ ਕਰਨ ਦੀ ਧਮਕੀ ਦਿੱਤੀ ਗਈ। ਅੰਮ੍ਰਿਤਪਾਲ ਤੇ ਸਾਥੀ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਸਕਦੇ ਨੇ। ਅੰਮ੍ਰਿਤਪਾਲ ਦੀਆਂ ਭੜਕਾਊ ਗੱਲਾਂ ਦੇ ਵਿੱਚ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਤਾਕਤ ਹੈ, ਕਿਹਾ ਗਿਆ ਹੈ। ਕੱਟੜਪੰਥੀ ਵਿਚਾਰਧਾਰਾ ਤੋਂ ਅਸਹਿਮਤ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤਾਂ ਇਹ ਹਲਫਨਾਮਾ ਦਿੱਤਾ ਗਿਆ ਹੈ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਹਲਫਨਾਮਾ ਇਹ ਦਿੱਤਾ ਗਿਆ ਹੈ, ਕਿਉਂਕਿ ਇਹ ਪੁੱਛਿਆ ਗਿਆ ਸੀ ਕੋਰਟ ਦੇ ਵੱਲੋਂ ਕਿ ਐਨਐਸਏ ਕਿਉਂ ਵਧਾਇਆ ਗਿਆ ਹੈ। ਤਾਂ ਅਜਨਾਲਾ ਹਿੰਸਾ ਦੀ ਟਾਈਮਲਾਈਨ ਕੀ ਹੈ, ਇਹ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ। 23 ਫਰਵਰੀ 2023 ਨੂੰ ਦਰਅਸਲ ਅਜਨਾਲਾ ਪੁਲਿਸ ਥਾਣੇ ਦੇ ਬਾਹਰ ਹਿੰਸਾ ਹੋਈ।
ਪਾਲਕੀ ਸਾਹਿਬ ਦੇ ਨਾਲ ਲੈ ਕੇ ਪ੍ਰਦਰਸ਼ਨਕਾਰੀ ਨਾਲ ਲੈ ਕੇ ਗਏ ਸਨ। ਅੰਮ੍ਰਿਤਪਾਲ ਅਤੇ ਸਾਥੀਆਂ ਨੇ ਪੁਲਿਸ ਟੀਮ ਤੇ ਉਸ ਸਮੇਂ ਹਮਲਾ ਕੀਤਾ। ਤੂਫਾਨ ਸਿੰਘ ਦੀ ਰਿਹਾਈ ਦੇ ਲਈ ਥਾਣੇ ਦੇ ਵਿੱਚ ਵੜੇ ਸਨ। ਅੰਮ੍ਰਿਤਪਾਲ ਤੇ ਸਾਥੀ ਹਥਿਆਰ ਲੈ ਕੇ ਥਾਣੇ ਦੇ ਵਿੱਚ ਗਏ ਸਨ। ਹਮਲੇ ਦੇ ਵਿੱਚ ਕਈ ਪੁਲਿਸ ਕਰਮੀ ਜ਼ਖਮੀ ਹੋਏ। ਉਸ ਸਮੇਂ ਦੀਆਂ ਸਾਰੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਦਬਾਅ ਦੇ ਵਿੱਚ ਪੁਲਿਸ ਨੇ ਤੂਫਾਨ ਸਿੰਘ ਨੂੰ ਰਿਹਾ ਕੀਤਾ। ਅਜਨਾਲਾ ਥਾਣੇ 'ਚ FIR number 39 ਦਰਜ ਸੀ ਤਾਂ 18 ਮਾਰਚ ਨੂੰ ਅੰਮ੍ਰਿਤਪਾਲ ਫਰਾਰ ਹੋ ਗਿਆ, ਕਿਉਂਕਿ ਉਸ ਤੋਂ ਬਾਅਦ FIR ਦਰਜ ਹੋਈ, ਜੋ ਕਾਰਵਾਈ ਉਸ ਸਮੇਂ ਹੋਈ, ਜਿਸ ਤਰੀਕੇ ਦੇ ਹਾਲਾਤ ਬਣੇ, ਤਾਂ 23 ਅਪ੍ਰੈਲ ਨੂੰ amritpal singh ਨੂੰ ਗ੍ਰਿਫਤਾਰ ਕੀਤਾ ਗਿਆ ਔਰ 18 ਮਾਰਚ ਤੋਂ ਲੈ ਕੇ 23 ਅਪ੍ਰੈਲ ਦਾ ਉਹ ਵਕਫਾ ਵੀ ਸਭ ਨੂੰ ਯਾਦ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਲੱਭ ਰਹੀ ਸੀ ਅੰਮ੍ਰਿਤਪਾਲ ਨੂੰ ਔਰ ਵੱਖੋ-ਵੱਖ ਭੇਸ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਸਨ, ਕਦੇ ਕਿਹੜੀ ਲੋਕੇਸ਼ਨ ਤੇ, ਕਦੇ ਕਿਹੜੇ, ਕਦੇ ਕਿਹੜੇ ਸੂਬੇ ਦੇ ਵਿੱਚ, ਵੱਖੋ-ਵੱਖ ਥਾਵਾਂ ਤੇ ਉਹ ਭੱਜਣ ਦੀ ਕੋਸ਼ਿਸ਼ ਵੀ ਕਰ ਰਹੇ ਸਨ। ਕੁਝ ਫੋਟੋਆਂ ਆ ਰਹੀਆਂ ਸਨ, ਕੁਝ ਲੋਕੇਸ਼ਨਸ ਆ ਰਹੀਆਂ ਸਨ, ਕੁਝ ਵੀਡੀਓਜ਼ ਆ ਰਹੀਆਂ ਸਨ, ਤਾਂ ਉਹ ਸਾਰਾ ਕੁਝ ਵਾਪਰਿਆ ਹੈ। ਤਾਂ ਅਜਨਾਲਾ ਹਿੰਸਾ ਦੀ ਇੱਕ ਟਾਈਮਲਾਈਨ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਉਂਦਾ ਹੈ ਜਦੋਂ ਗ੍ਰਿਫਤਾਰੀ amritpal singh ਦੀ ਹੁੰਦੀ ਹੈ। ਤਾਂ ਕੁੱਲ ਮਿਲਾ ਕੇ ਇਹ ਸਾਰਾ ਮਾਮਲਾ ਹੁਣ ਕੋਰਟ ਦੇ ਵਿੱਚ ਹੈ ਔਰ ਲਗਾਤਾਰ ਇਸ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਦੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਫਿਰ ਅੰਮ੍ਰਿਤਪਾਲ NSA ਕਿਉਂ ਵਧਾਈ ਗਈ ਹੈ, ਤਾਂ ਉਸ ਦਾ ਜਵਾਬ ਦਿੱਤਾ ਗਿਆ ਹੈ।